ਕੁਛ ਨਹੀਂ ਹੋਇਆ ਜੀ।
ਕੀ ਗੋਲੀ ਲੱਗੀ? ਕੀ ਕੀ ਹੋਇਆ ਕੀ ਮਸਲਾ?
ਪਤਾ ਹੀ ਨਹੀਂ ਮੈਨੂੰ ਆਪੇ ਵੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਤਾਂ ਮੌਕੇ ਤੇ ਪਹੁੰਚੇ, ਸਾਨੂੰ ਪਤਾ ਨਹੀਂ ਲੱਗਾ ਜੀ ਤਾਂ।
ਹਾਂ ਹਾਂ ਤੇ ਚਲੋ ਦੱਸ ਦਿਓ ਮਾੜਾ ਜਿਹਾ, ਤੁਸੀਂ ਕਿਹੜੇ ਰੈਂਕ ਤੇ ਹੋ, ਕੀ ਨਾਂ ਤੁਹਾਡਾ?
ਰਹਿਣ ਦੋ, ਜਾ ਜੇ ਖੋਜ ਅਜੇ। ਅਜੇ ਨਹੀਂ ਦੱਸਿਆ। LRI SI ਆ।
ਹਾਂਜੀ,
ASI, LRI ASI Narinder Singh.
ਅੱਛਾ ਜੀ, ਤੁਸੀਂ ਉੱਥੇ ਹਾਥੀ ਗੇਟ ਜਿੱਥੇ ਝਗੜਾ ਹੋਣ ਡਿਆ ਸੀ, ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ?
ਹਾਂ। ਮਫਰਸਨ ਆਈ ਸੀ ਕਿ ਫੋਨ ਕੀਤਾ ਸੀ, ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜ੍ਹੇ ਸੀ, ਉੱਥੇ ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਫਿਰ?
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵੱਜਾ ਤੁਹਾਡੇ?
ਆਹ ਵੇਖ ਲਓ ਤੁਸੀਂ, ਆਪ ਹੀ ਵੇਖ ਲਓ ਕੀ ਵਿੱਚ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵੱਜਾ।
ਦੋਵੇਂ ਲੱਤਾਂ ਜ਼ਖਮੀ ਹੋਈਆਂ?
ਆਹ ਵੇਖ ਲਓ।
ਕੀ ਲੱਗਦਾ, ਗੋਲੀ ਆ ਕਿ ਹਥਿਆਰ ਆ, ਕੀ ਹੈ? ਹਾਂਜੀ,
ਇਹ ਗੋਲੀਆਂ ਵੱਜੀਆਂ ਨੇ, ਹਥਿਆਰ ਕੱਟ ਲੱਗੇ।
ਤੇ ਇੱਥੇ ਕੌਣ ਲੈ ਕੇ ਆਇਆ ਤੁਹਾਨੂੰ ਵਾਪਸ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ ਤੇ।
ਆਨੰਦ ਸਰੂਪ।
ਹਾਂਜੀ, ਕੀ ਹੋਇਆ ਕੀ ਕਿੱਥੇ ਕਲੈਸ਼ ਹੋਇਆ ਤੇ ਕਿਹਦਾ ਹੋਇਆ ਤੇ ਕੌਣ ਜ਼ਖਮੀ ਹੋਇਆ?
ਇਹ ਦੋਨੋਂ ਬ੍ਰਦਰ ਨੇ, ਰਾਜਾ ਵਾਲੀਆ ਦਾ ਲੱਕੀ ਵਾਲੀਆ।
ਹਾਂ, ਕੌਣ ਨੇ? ਕੋਈ ਰਾਜਨੀਤਿਕ ਵਿਅਕਤੀ ਨੇ?
ਰਾਜਨੀਤੀ ਕੁਛ ਨਹੀਂ, ਇਹ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ। ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਥੀਗੜ੍ਹ ਤੋਂ, ਤੇ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ।
ਹਾਂ, ਹਾਂ, ਕੀ ਹੋਇਆ ਕੀ ਉੱਥੇ?
ਹੁਣ ਉਸ ਟਾਈਮ ਤਾਂ ਮੈਂ ਵਾਕਿਆ ਮੈਂ ਨਹੀਂ ਸੀ ਉੱਥੇ ਹੈਗਾ, ਮੈਂ ਅੰਮ੍ਰਿਤਸਰ ਗਿਆ ਦਾ ਸੀ, ਮੈਂ ਅੰਮ੍ਰਿਤਸਰੋਂ ਆਉਣ ਡਿਆ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ, ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਆ।
ਹਾਂ, ਕਿੰਨੇ ਕੁ ਗੰਭੀਰ ਸੱਟਾਂ ਲੱਗੀ ਵੀ ਔਰ ਕੌਣ ਕੌਣ ਜ਼ਖਮੀ?
ਸੱਟਾਂ ਬਹੁਤ ਜ਼ਿਆਦਾ ਨੇ, ਦੋਨੋਂ ਬ੍ਰਦਰ ਜ਼ਖਮੀ ਨੇ, ਲੱਖੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਦੇ ਆ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਥੱਲੇ ਲੈ ਕੇ ਇਹਨਾਂ ਨੂੰ।
ਅੰਮ੍ਰਿਤਸਰ ਰੈਫਰ ਕਰਤਾ।
ਫੋਨ ਆਫ ਰਿਕਾਰਡ ਕਰ ਰਹੇ ਨੇ, ਮੈਨੂੰ ਹਜੇ ਕੁਛ ਨਹੀਂ ਪਤਾ ਕੀ ਹੋਇਆ। ਅਸੀਂ ਇੱਥੇ ਹਸਪੀਟਲ ਆ ਗਏ।
ਕੋਈ ਕਿਸੇ ਪੁਲਿਸ ਵਾਲੇ ਵੀ ਜ਼ਖਮੀ ਹੋਇਆ? ਤੁਹਾਡਾ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ?
ਹਾਂਜੀ, ਪਤਾ ਲੱਗਾ ਜ਼ਖਮੀ ਹੋਇਆ, ਬਟ ਮੈਂ ਸਿੱਧਾ ਆਇਆ ਹਸਪੀਟਲ ਆਇਆ, ਉੱਥੇ ਪਤਾ ਲੱਗੂ।
ਇੱਥੇ ਕਿੰਨੇ ਬੰਦੇ ਜ਼ਖਮੀ ਨੇ?
ਇੱਥੇ ਦੋ ਬੰਦੇ ਜ਼ਖਮੀ ਨੇ।
ਕਿੰਨੇ ਕੁ ਗੰਭੀਰ ਸੱਟਾਂ ਲੱਗੀਆਂ ਨੇ?
ਇਹ ਦਾਖਲ ਨੇ, ਡਾਕਟਰ ਸਾਹਿਬ ਦੱਸ ਸਕਦੇ ਵੀ ਕਿੰਨੀ ਕਿੰਨੀ ਐਮਰਜੈਂਸੀ।
ਤੁਸੀਂ ਮੌਕੇ ਤੇ ਵੀ ਗਏ ਹੋਵੋਗੇ, ਉੱਥੇ ਦੇ ਕੀ ਹਾਲਾਤ ਨੇ?
ਉੱਥੇ ਪੁਲਿਸ ਲੱਗੀ ਹੈ, ਉੱਥੇ ਕਲੀਅਰ ਕਰ ਰਹੇ, ਵੈਰੀਫਾਈ ਕਰ ਰਹੇ ਨੇ।
ਤੇ ਕੋਈ ਅਜੇ ਬਿਆਨ ਤਾਂ ਨਹੀਂ ਹੋਏ ਉਹਨੇ ਕਿਸੇ ਦੇ?
ਨਹੀਂ, ਬਿਆਨ ਨਹੀਂ ਹੋਇਆ।
ਜਦੋਂ ਬਿਆਨ ਹੁੰਦੇ ਆ ਤਾਂ ਉਸ ਤੋਂ ਬਾਅਦ ਫਿਰ ਕਿਸ ਤਰੀਕੇ ਨਾਲ ਕਾਰਵਾਈ ਰੋਕੀ ਜਾਏਗੀ?
ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ।
ਅੱਛਾ, ਮੇਰਾ ਨਾਮ ਡਾਕਟਰ ਸਾਹਿਲ ਆ।
ਕੌਣ ਆਇਆ ਜੀ ਤੁਹਾਡੇ ਕੋਲ ਜ਼ਖਮੀ?
ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ with alleged history of gun shot, as per ਜਿਹੜੀ ਉਹਦੀ ਹਿਸਟਰੀ ਆ ਵੀ ਸ਼ਰੇ ਲੱਗੇ ਦੇ ਨੇ ਤੇ ਨਾਮ ਇਹਦਾ ਨਰਿੰਦਰ ਸਿੰਘ son of Kulwant Singh. Incident ਨੇ ਹਾਥੀ ਗੇਟ ਦਾ ਦੱਸਿਆ ਵੀ ਅਕਰੈਂਸ ਉੱਥੇ ਵੱਜੇ ਨੇ। ਤਕਰੀਬਨ ਨਹੀਂ, ਫਿਲਹਾਲ ਤਾਂ ਜਿਹੜਾ ਲੈਸਰੇਟਿਡ ਵੂੰਡ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅੱਗੇ ਫਰਦਰ ਐਕਸਰੇਜ਼ ਤੇ ਪਤਾ ਲੱਗੂਗਾ ਵੀ ਕਿਹੜੇ ਹੈਗੇ ਅੰਦਰ ਫੋਰਨ ਬਾਡੀਜ਼ ਤੇ ਫਰਦਰ ਇਹ 8:15 ਵਜੇ ਸਾਡੇ ਕੋਲ ਇੱਧਰ ਐਮਰਜੈਂਸੀ ਚ ਆਏ ਨੇ।
ਕਿੰਨੇ ਸ਼ਰੇ ਵੱਜੇ ਤੇ ਕਿ ਬੁਲਟਸ ਲੱਗੇ ਹੋਏ ਆ? ਕਿੰਨੇ ਕੁ ਗੰਭੀਰ ਜ਼ਖਮੀ ਨੇ?
ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੀਆਂ, ਚਾਰ ਟੋਟਲ ਵੂੰਡ ਸੀਗੇ ਇਹਨਾਂ ਦੇ।
ਤੇ ਉਹਨਾਂ ਦੀ ਆਪਾਂ ਪ੍ਰੋਪਰ ਆਪਾਂ ਇਹਨਾਂ ਟ੍ਰੀਟਮੈਂਟ ਦੇ ਦਿੱਤਾ ਵਾ, ਆਈਵੀ ਲਾਈਨ ਮੇਨਟੇਨ ਕਰਕੇ ਇਹਨਾਂ ਨੂੰ ਡਰੈਸਿੰਗ ਕਰ ਦਿੱਤੀ। ਫਰਦਰ ਆਪਾਂ ਇਹਨਾਂ ਨੂੰ ਰੈਫਰ ਕਰਨ ਦਾ ਗੁਰੂ ਨਾਨਕ ਦੇਵ ਅੰਮ੍ਰਿਤਸਰ। ਸੌਰੀ, ਹਾਂਜੀ।
ਅੰਮ੍ਰਿਤਸਰ। ਕਿੰਨੇ ਜ਼ਖਮੀ ਆਏ ਇਕੱਲੇ ਇਹੋ ਪੁਲਿਸ?
ਨਹੀਂ, ਫਿਲਹਾਲ ਤਾਂ ਸਾਡੇ ਕੋਲ ਇੱਕ ਪੁਲਿਸ ਪਰਸਨ he on duty ਸੀਗੇ, ਜਿਹੜੇ I think PCR ਉੱਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਹੈਗੇ ਸੀਗੇ।
ਹਾਂਜੀ।
ਹਾਂਜੀ, thank you.